ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਅਸੀਂ ਆਏ ਹੋਏ ਹਾਂ ਜੀ ਮੋਹਾਲੀ ਫੇਜ਼ 7 ਤੇ ਇੱਥੇ ਇੱਕ ਇਤਿਹਾਸਕ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਹੈ ਜੀ, Gurdwara Shri Amb Sahib, ਤੇ ਜੋ ਕਿ ਪਾਤਸ਼ਾਹੀ ਸੱਤਵੀਂ ਸ੍ਰੀ ਗੁਰੂ Har Rai Sahib ji ਨਾਲ ਸੰਬੰਧਿਤ ਹੈ ਤੇ ਇਹ ਇੱਕ ithehasik gurudwara sahib ਹੈ ਜੀ।
Shri Amb Sahib.
ਤੇ ਆਪਾਂ ਅੱਜ ਇੱਥੇ ਕਰਾਂਗੇ ਦਰਸ਼ਨ ਦੀਦਾਰੇ ਅਤੇ ਦਰਸ਼ਨ ਮੇਲੇ। ਗੁਰਦੁਆਰਾ ਸਾਹਿਬ ਦੇ ਆਪਾਂ ਇਤਿਹਾਸ ਬਾਰੇ ਵੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਕੀ ਵਿਸ਼ੇਸ਼ ਹੈ ਇਸ ਗੁਰਦੁਆਰਾ ਸਾਹਿਬ ਵਿਖੇ। ਤੇ ਆਜੋ ਸਾਡੇ ਨਾਲ ਤੇ ਕਰਦੇ ਹਾਂ ਦਰਸ਼ਨ ਦੀਦਾਰੇ ਇਸ ਗੁਰਦੁਆਰਾ ਸਾਹਿਬ ਦੇ।
ਕਰਦੇ ਹਾਂ ਦਰਸ਼ਨ।
ਵਿਸਾਖੀ ਦਾ ਦਿਹਾੜਾ ਵੀ ਹੈ ਤੇ ਸਾਰੀਆਂ ਸੰਗਤਾਂ ਨੂੰ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤ ਰੱਖੇ।
ਬਹੁਤ ਬਹੁਤ ਮੁਬਾਰਕਾਂ।
ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇੱਥੇ ਇੱਕ ਭਾਈ ਕੁਰਮ ਜੀ ਸੀ, ਜੋ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕਾਫੀ ਪ੍ਰਸ਼ੰਸਕ ਸਨ ਤੇ ਸੇਵਕ ਸਨ ਤੇ ਉਹਨਾਂ ਨੂੰ ਮਿਲਣ ਲਈ, ਉਹਨਾਂ ਦੇ ਦਰਸ਼ਨ ਕਰਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਗਏ ਸਨ ਤੇ ਹੋਰ ਸੰਗਤਾਂ ਵੀ ਪਹੁੰਚੀਆਂ ਹੋਈਆਂ ਸਨ, ਜੋ ਆਪਣੀ ਸ਼ਰਧਾ ਦੇ ਅਨੁਸਾਰ ਗੁਰੂ ਜੀ ਪਾਸ ਤੋਹਫੇ ਤੇ ਸੌਗਾਤਾਂ ਭੇਟ ਕਰ ਰਹੇ ਸਨ। ਕਾਬਲ ਤੋਂ ਜੋ ਸੇਵਕ ਆਏ ਸਨ, ਗੁਰੂ ਜੀ ਲਈ ਅੰਬ ਲੈ ਕੇ ਆਏ ਸਨ ਤੇ ਉਹਨਾਂ ਨੇ ਗੁਰੂ ਜੀ ਨੂੰ ਅੰਬ ਭੇਟ ਕੀਤੇ ਸਨ। ਤੇ ਇਹ ਦੇਖ ਕੇ ਭਾਈ ਕੁਰਮ ਜੀ ਨੂੰ ਬੜਾ ਅਜੀਬ ਲੱਗਿਆ ਤੇ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਉਹ ਵੀ ਅੰਬਾਂ ਦੀ ਧਰਤੀ ਉੱਤੇ ਪਹੁੰਚੇ ਸਨ ਤੇ ਉਹ ਗੁਰੂ ਜੀ ਵਾਸਤੇ ਅੰਬ ਵਗੈਰਾ ਕੁਝ ਨਹੀਂ ਲੈ ਕੇ ਆਏ। ਤੇ ਜਦੋਂ ਸ਼ਾਮ ਨੂੰ, ਰਾਤ ਨੂੰ ਦੀਵਾਨ ਦੀ ਸਮਾਪਤੀ ਹੋਈ ਤਾਂ ਜੋ ਉਹ ਅੰਬਾਂ ਦਾ ਪ੍ਰਸ਼ਾਦ ਸੀਗਾ, ਉਹ ਸਾਰੀ ਸੰਗਤ ਵਿੱਚ ਵੰਡ ਦਿੱਤਾ ਗਿਆ। ਤੇ ਪਰ ਭਾਈ ਕੁਰਮ ਜੀ ਨੇ ਉਹ ਅੰਬਾਂ ਦਾ ਪ੍ਰਸ਼ਾਦ ਛਕਿਆ ਨਾ ਤੇ ਉਹਨਾਂ ਨੇ ਸੋਚਿਆ ਵੀ ਇਹ ਸੁਬਾਹ ਜਦੋਂ ਮੈਂ ਗੁਰੂ ਜੀ ਨੂੰ ਮਿਲੂੰਗਾ ਤੇ ਅੰਬਾਂ ਦਾ ਪ੍ਰਸ਼ਾਦ ਉਹਨਾਂ ਨੂੰ ਭੇਟ ਕਰੂੰਗਾ। ਤੇ ਇਹ ਸੋਚ ਕੇ ਉਹਨਾਂ ਨੇ ਅੰਬਾਂ ਦਾ ਪ੍ਰਸ਼ਾਦ ਆਪਣੇ ਪਾਸ ਰੱਖ ਲਿਆ ਤੇ ਅਗਲੇ ਦਿਨ ਸੁਬਾਹ ਗੁਰੂ ਜੀ ਪਾਸ ਉਹ ਅੰਬਾਂ ਦਾ ਪ੍ਰਸ਼ਾਦ ਭੇਟ ਕਰ ਦਿੱਤਾ। ਤੇ ਗੁਰੂ ਜੀ ਸਭ ਜਾਣੀ ਜਾਣ ਸਨ ਤੇ ਉਹਨਾਂ ਨੇ ਅੰਬਾਂ ਦਾ ਪ੍ਰਸ਼ਾਦ ਦੇਖ ਕੇ ਭਾਈ ਕੁਰਮ ਜੀ ਨੂੰ ਕਿਹਾ, ਭਾਈ ਕੁਰਮ ਜੀ, ਇਹ ਅੰਬਾਂ ਦਾ ਪ੍ਰਸ਼ਾਦ ਤਾਂ ਕੱਲ੍ਹ ਮੈਂ ਤੁਹਾਨੂੰ ਦਿੱਤਾ ਸੀ। ਤਾਂ ਭਾਈ ਕੁਰਮ ਜੀ ਨੇ ਜੋ ਮਨ ਦੇ ਵਿੱਚ ਗੱਲ ਸੀ ਉਹ ਗੁਰੂ ਜੀ ਨੂੰ ਕਹਿ ਦਿੱਤੀ ਕਿ ਕਾਬਲ ਤੋਂ ਜੋ ਸੇਵਕ ਆਏ ਸਨ ਤੇ ਉਹਨਾਂ ਨੇ ਆਪ ਜੀ ਪਾਸ ਪ੍ਰਸ਼ਾਦ ਭੇਟ ਕੀਤਾ ਸੀ ਅੰਬਾਂ ਦਾ, ਤੇ ਪਰ ਉਹ ਵੀ ਅੰਬਾਂ ਦੇ ਇਲਾਕੇ ਤੋਂ ਆਇਆ ਸੀ, ਪਰ ਆ ਗੁਰੂ ਜੀ ਵਾਸਤੇ ਆ ਅੰਬਾਂ ਦਾ ਪ੍ਰਸ਼ਾਦ ਨਹੀਂ ਲਿਆ ਸਕਿਆ। ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਸੱਤਵੇਂ ਜਾਮੇ ਵਿੱਚ ਆਉਣਗੇ ਤੇ ਭਾਈ ਕੁਰਮ ਜੀ ਤੋਂ ਅੰਬਾਂ ਦਾ ਪ੍ਰਸ਼ਾਦ ਛਕਣਗੇ।
ਅੰਬਾਂ ਦਾ।
ਤੇ ਇਸ ਤੋਂ ਬਾਅਦ ਜਦੋਂ ਸ੍ਰੀ ਗੁਰੂ Har Rai Sahib ji ਪੋਹ ਦੇ ਮਹੀਨੇ ਵਿੱਚ ਇਸ ਇਲਾਕੇ ਵਿਖੇ ਪਹੁੰਚੇ ਤਾਂ ਉਹਨਾਂ ਨੇ ਭਾਈ ਕੁਰਮ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਤੇ ਭਾਈ ਕੁਰਮ ਜੀ ਨੂੰ ਕਿਹਾ ਕਿ ਲਿਆਓ, ਅਸੀਂ ਅੰਬਾਂ ਦਾ ਪ੍ਰਸ਼ਾਦ ਛਕਣਾ ਹੈ। ਤੇ ਕਿਉਂਕਿ ਇੱਥੇ ਅੰਬਾਂ ਦੇ ਬਾਗ ਹੁੰਦੇ ਸੀਗੇ ਤੇ ਗੁਰੂ ਜੀ ਮੂੰਹੋਂ ਇਹ ਬੋਲ ਸੁਣ ਕੇ ਭਾਈ ਕੁਰਮ ਜੀ ਕਹਿਣ ਲੱਗੇ ਕਿ ਹੁਣ ਤਾਂ ਪੋਹ ਦਾ ਮਹੀਨਾ ਚੱਲਦਾ ਹੈ ਤੇ ਇਸ ਰੁੱਤ ਵਿੱਚ ਅੰਬ ਕਿੱਥੇ ਜੀ, ਪਰ ਤੁਸੀਂ ਕਰਨ ਕਾਰਨ ਹਾਰੋ ਤੇ ਤੁਸੀਂ ਚਾਹੋ ਤਾਂ ਕੁਝ ਵੀ ਹੋ ਸਕਦਾ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਤੁਸੀਂ ਜਿਸ ਦਰਖਤ ਦੇ ਥੱਲੇ ਖੜ੍ਹੇ ਹੋ, ਅੰਬਾਂ ਦੇ ਫਲਾਂ ਨਾਲ ਲੱਦਿਆ ਹੋਇਆ। ਤੇ ਜਦੋਂ ਭਾਈ ਪੂਰਮ ਨੇ ਦੇਖਿਆ ਤਾਂ ਸੱਚਮੁੱਚ ਹੀ ਜੋ ਦਰਖਤ ਸੀ ਅੰਬਾਂ ਦਾ, ਉਹ ਸਾਰਾ ਦਰਖਤ ਪੱਕੇ ਹੋਏ ਅੰਬਾਂ ਦੇ ਫਲਾਂ ਨਾਲ ਭਰਿਆ ਹੋਇਆ ਸੀਗਾ। ਤੇ ਇਹ ਦੇਖ ਕੇ ਭਾਈ ਪੂਰਮ ਧੰਨ ਧੰਨ ਹੋ ਗਏ, ਬਹੁਤ ਹੈਰਾਨ ਹੋਏ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਏ। ਤੇ ਇਹ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਤੇ ਇਸੇ ਇਤਿਹਾਸ ਦੇ ਵਿੱਚ ਹੀ ਇੱਥੇ ਬਹੁਤ ਹੀ ਸੋਹਣੀ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ। ਤੇ ਜੋ amb da buta ਸੀਗਾ, ਉਹ ਵੀ ਇੱਥੇ ਨਿਸ਼ਾਨੀ ਵਜੋਂ ਸਾਂਭ ਕੇ ਰੱਖਿਆ ਹੋਇਆ ਜੀ। ਤੇ ਜੋ ਸੰਗਤ ਇੱਥੇ ਸੱਚੇ ਮਨੋਂ ਆਉਂਦੀ ਹੈ, ਸ਼ਰਧਾ ਨਾਲ ਆਉਂਦੀ ਹੈ ਜੀ, ਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਤੇ ਇੱਛਾਵਾਂ ਪੂਰੀਆਂ ਹੁੰਦੀਆਂ ਜੀ। ਤੇ ਇੱਧਰ ਹੋ ਰਹੀ ਹੈ ਜੀ ਬੂਟਿਆਂ ਦੀ ਸੇਵਾ। ਰੁੱਖ ਲਗਾਓ, ਵਾਤਾਵਰਨ ਬਚਾਓ, ਬੂਟਿਆਂ ਦਾ ਲੰਗਰ ਲੱਗਿਆ ਹੋਇਆ। ਤੇ ਇੱਧਰ ਸੰਗਤਾਂ ਦੇ ਬੈਠਣ ਲਈ ਬਣਿਆ ਹੋਇਆ ਜੀ ਸੋਹਣਾ ਜਿਹਾ ਪਾਰਕ। ਤੇ ਗੁਰਦੁਆਰਾ ਸਾਹਿਬ 'ਚ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਕਿ ਪਾਰਕਿੰਗ ਬਹੁਤ ਖੁੱਲ੍ਹੀ ਡੁੱਲੀ ਹੈ।
ਦਵਾਦਸੀ ਬਾਨ ਨਾਮ ਇਸ਼ਨਾਨ।
ਤੇ ਇੱਧਰ ਗੁਰਦੁਆਰਾ ਸਾਹਿਬ ਦਾ ਪੂਰਾ ਸੰਖੇਪ ਇਤਿਹਾਸ ਲਿਖਿਆ ਹੋਇਆ ਜੀ। ਕਿੰਨੇ ਸੋਹਣੇ ਲੱਗ ਰਹੇ ਫੁੱਲ।
ਕੀਰਤਨ ਪ੍ਰਭ ਰੰਗ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹ ਉਹ ਪਵਿੱਤਰ ਅੰਬ ਦਾ ਦਰਖਤ ਹੈ ਜੀ, ਤੇ ਜਿਸ ਦਰਖਤ ਨੂੰ ਸ੍ਰੀ ਗੁਰੂ Har Rai Sahib ji ਨੇ ਵਰਦਾਨ ਦਿੱਤਾ ਸੀਗਾ। ਰੁੱਤ ਨਾ ਹੋਣ ਦੇ ਬਾਵਜੂਦ ਵੀ ਇਹ ਦਰਖਤ ਪੱਕੇ ਹੋਏ ਅੰਬਾਂ ਦੇ ਫਲਾਂ ਨਾਲ ਲੱਦਿਆ ਗਿਆ ਸੀ। ਇਹ ਬੂਟਾ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਨਿਸ਼ਾਨੀ ਵਜੋਂ। ਦਰਖਤ ਕਾਫੀ ਇਤਿਹਾਸਿਕ ਆ, ਕਾਫੀ ਪੁਰਾਣਾ ਦਰਖਤ ਹੈ ਇਹ, ਤੇ ਇਸ ਦਰਖਤ ਨੂੰ ਅੱਜ ਵੀ ਬੂਰ ਲੱਗਿਆ ਹੋਇਆ ਜੀ ਅੰਬਾਂ ਦਾ। ਤੇ ਆਹ ਤੁਸੀਂ ਦੇਖ ਸਕਦੇ ਹੋ ਸਾਧ ਸੰਗਤ ਜੀ, ਤੇ ਬੂਟੇ ਨੂੰ ਅੰਬੀਆਂ ਲੱਗੀਆਂ ਹੋਈਆਂ ਨਿੱਕੀਆਂ ਨਿੱਕੀਆਂ। ਤੇ ਗੁਰਦੁਆਰਾ ਸਾਹਿਬ 'ਚ ਯਾਰ ਵੰਨ ਸਵੰਨੇ ਫੁੱਲਾਂ ਦੇ ਬੂਟੇ ਲੱਗੇ ਹੋਏ ਆ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਮੇਨਟੇਨ ਕੀਤਾ ਹੋਇਆ ਤੇ ਬਹੁਤ ਹੀ ਯਾਰ ਸੋਹਣੇ ਲੱਗ ਰਹੇ ਆ ਇਹ। ਜੇ ਇੱਧਰਲੇ ਪਾਸੇ ਜੋ ਤੁਸੀਂ ਇਮਾਰਤ ਦੇਖ ਰਹੇ ਹੋ, ਇਹ ਲੰਗਰ ਹਾਲ ਹੈ ਜੀ, ਤੇ ਇਹ ਲੰਗਰ ਹਾਲ ਦੀ ਇਮਾਰਤ ਗੁਰਦੁਆਰਾ ਸਾਹਿਬ ਦੀ ਹੈ। ਤੇ ਇੱਕ ਇੱਧਰਲੇ ਪਾਸੇ ਜੀ kar sewa ਵਾਲੇ ਬਾਬੇ, ਤੇ ਇਹਨਾਂ ਵੱਲੋਂ ਇੱਥੇ ਵੀ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਤੇ ਇੱਧਰ ਵੀ ਲੰਗਰ ਚੱਲ ਰਿਹਾ ਜੀ, ਤੇ ਸਾਹਮਣੇ ਵਾਲੀ ਇਮਾਰਤ ਹੈ ਜੋ ਲੰਗਰ ਹਾਲ ਦੀ, ਇਸ ਵਿੱਚ ਵੀ ਲੰਗਰ ਚੱਲ ਰਿਹਾ ਜੀ। ਤੇ ਅਸੀਂ ਆ ਗਏ ਹਾਂ ਜੀ guru ka Langer ਛਕਣ, ਤੇ ਨਾਲ ਹੈ ਜੀ ਕੜ੍ਹੀ ਦੀ ਸਬਜ਼ੀ ਅੱਜ, ਤੇ ਨਾਲ ਫੁਲਕੇ ਆ ਗਏ ਆ। ਤੇ ਇੱਧਰਲੇ ਪਾਸੇ ਜੀ ਕਾਫੀ ਵੱਡਾ ਯਾਤਰੀ ਨਿਵਾਸ ਬਣਿਆ ਹੋਇਆ ਤੇ ਸੰਗਤ ਆ ਕੇ ਇੱਥੇ ਆਪਣਾ ਠਹਿਰਾਓ ਕਰ ਸਕਦੀ ਹੈ ਜੀ। ਤੇ ਕਾਫੀ ਵੱਡੀ ਇਮਾਰਤ ਹੈ ਯਾਤਰੀ ਨਿਵਾਸ ਦੀ। ਤੇ ਇੱਧਰਲੇ ਪਾਸੇ ਚੱਲ ਰਿਹਾ ਜੀ ਚਾਹ ਦਾ ਲੰਗਰ, ਸੰਗਤ ਚਾਹ ਦਾ ਲੰਗਰ ਛਕ ਰਹੀ ਹੈ। ਤੇ ਚਾਹ ਦੇ ਲੰਗਰ ਦੀ ਇਮਾਰਤ ਦੇ ਨਾਲ ਬਿਲਕੁਲ ਇੱਕ ਮੈਡੀਕਲ OPD ਚਲਾਈ ਜਾਂਦੀ ਹੈ ਜੀ ਚੈਰੀਟੇਬਲ ਵੱਲੋਂ, Shri guru har Rai Sahib multi speciality medical OPD charitable.
ਤੇ ਜੋ ਇੱਥੇ ਦੀ ਮੈਡੀਕਲ OPD ਚਲਾਈ ਜਾਂਦੀ ਹੈ ਤੇ ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਤੇ ਜੋ ਵੱਖ-ਵੱਖ ਰੋਗਾਂ ਦੇ ਮਾਹਿਰ ਹੈ ਉਹਨਾਂ ਦੇ ਨਾਮ ਲਿਖੇ ਹੋਏ ਆ ਤੇ ਉਹ ਕਦੋਂ ਇੱਥੇ ਉਪਲਬਧ ਹੁੰਦੇ ਆ, ਉਹਨਾਂ ਬਾਰੇ ਕੰਪਲੀਟ ਜਾਣਕਾਰੀ ਦਿੱਤੀ ਹੋਈ ਹੈ ਜੀ ਇਸ ਬੋਰਡ ਤੇ। ਤੇ ਜਮਾਂ ਬਿਲਕੁਲ ਥੱਲੇ ਇੱਕ ਸੰਪਰਕ ਨੰਬਰ ਦਿੱਤਾ ਹੋਇਆ ਜੀ, ਜੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਤੇ ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦਾ ਜੀ। ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਵੱਲੋਂ ਮੋਹਾਲੀ ਵੱਲੋਂ ਇੱਥੇ ਗੱਤਕੇ ਦਾ ਪ੍ਰਬੰਧ ਕੀਤਾ ਗਿਆ ਤੇ ਇਹ ਲਗਭਗ ਸ਼ਾਮ ਨੂੰ 6 ਕੁ ਵਜੇ ਚਾਲੂ ਹੋਊਗਾ ਜੀ। ਤੇ ਸਾਹਮਣੇ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ ਜੋ ਇਸ ਕੰਪੀਟੀਸ਼ਨ ਦੇ ਵਿੱਚ ਵਿਜੇਤਾ ਹੋਣਗੇ। ਤੇ ਬਹੁਤ ਹੀ ਸੋਹਣੀ ਸਟੇਜ ਸਜਾਈ ਹੋਈ ਹੈ ਤੇ ਇੱਧਰ ਸੰਗਤਾਂ ਬੈਠੀਆਂ ਵੀ ਹੈ ਜੀ। ਇਹ ਸੀ ਜੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ। ਅੱਜ ਖਾਲਸਾ ਸਾਜਨਾ ਦਿਵਸ ਸੀਗਾ ਤੇ ਉਸ ਕਰਕੇ ਇੱਥੇ ਕਾਫੀ ਰੌਣਕ ਮੇਲਾ ਲੱਗਿਆ ਹੋਇਆ ਸੀਗਾ ਤੇ ਸਾਨੂੰ ਇੱਥੇ ਦਰਸ਼ਨ ਕਰਕੇ ਯਾਰ ਬਹੁਤ ਹੀ ਵਧੀਆ ਮਹਿਸੂਸ ਹੋਇਆ।
ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਿਸ ਤਰ੍ਹਾਂ ਲੱਗੇ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।